ਤੂੰ ਇਹ ਨਹੀਂ ਵਿਖਾਉਣੀ ਹਜੇ। ਸਾਈਡ ਤੇ ਕਰ ਲਾ।
ਹਾਂ ਵੀਰ, ਕੀ ਨਾਮ ਹੈ ਤੇਰਾ?
ਅਰੁਣ ਕੁਮਾਰ ਜੀ।
ਅਰੁਣ, ਕਿੱਥੋਂ ਆਇਆ ਸੀ?
ਅਸੀਂ ਤਲਵੰਡੀ ਤੋਂ ਆਈ ਜਾਂਦੇ ਸੀਗੇ, ਰਾਹ 'ਚ ਮੁੰਡਾ ਡੋਰ ਵੇਚ ਰਿਹਾ ਸੀਗਾ, ਉਹਦੇ ਤੋਂ ਅਸੀਂ ਲੈ ਲਈ ਜੀ।
ਕਿੱਥੋਂ ਲਈ, ਕਿੱਥੋਂ ਆ ਡੋਰ?
ਤਲਵੰਡੀ ਤੋਂ, ਤਲ ਤਲਵੰਡੀ ਦੇ ਉਹਦੇ ਕੋਟ ਸ਼ਮੀਰ ਦੇ ਸਾਹਮਣੇ 'ਚ, ਵੈਸੇ ਕੋਟ ਸ਼ਮੀਰ ਦੀ ਹੱਦ ਹੀ ਪੈਂਦੀ ਹੈ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਆਕਲ ਗਏ ਜੀ।
ਕੀ ਕਾਹਦੇ ਵਾਸਤੇ ਲੈ ਕੇ ਆਏ ਸੀ ਡੋਰ?
ਅਸੀਂ ਤਾਂ ਪਤੰਗ ਚੜਾਉਣ ਵਾਸਤੇ ਲੈ ਕੇ ਆਏ ਸੀਗੇ।
ਇੰਨੀ ਡੋਰ?
ਅਸੀਂ ਵਾਹਵਾ ਮੁੰਡੇ ਇਕੱਠੇ ਰਲ ਕੇ ਚੜਾਉਂਦੇ ਜੀ।
ਨਹੀਂ, ਕਿੰਨੇ ਕਿੰਨੇ ਕੁ ਗੱਟੂ ਕਿੰਨੇ ਹੈਗੇ ਆ?
ਪੰਦਰਾਂ ਜੀ।
ਨਾਲ ਪੱਚੀ ਤੀਹ ਹੈਗੇ ਜਿਹੜੇ ਸੰਸਥਾਵਾਂ ਵਾਲੇ ਕਹਿ ਰਹੇ ਹੈਗੇ ਆ, ਪੱਚੀ ਤੀਹ ਗੱਟੂ ਆ।
ਨਹੀਂ, ਤੁਸੀਂ ਚੈੱਕ ਕਰ ਲਓ ਜੀ,
ਹਾਂ।
ਪੰਦਰਾਂ ਪੀਸ ਗਿਣ ਕੇ ਦਿਖਾ ਦਿੰਦੇ ਹਾਂ ਸਾਹਮਣੇ ਜੀ।
ਨਹੀਂ, ਗਾਂ ਤੁਸੀਂ ਵੇਚਣੇ ਸੀਗੇ?
ਨਹੀਂ ਜੀ, ਚੜਾਉਣ ਵਾਸਤੇ ਲੈ ਕੇ ਆਏ ਸੀਗੇ।
ਇੰਨੀ ਡੋਰ ਤਾਂ ਬਹੁਤ ਜ਼ਿਆਦਾ ਹੀ।
ਪੰਦਰਾਂ ਪੀਸ ਹੀ ਹੈ ਜੀ।
ਤੁਹਾਨੂੰ ਪਤਾ ਹੈ ਕਿੰਨੀ ਘ- ਖਤਰਨਾਕ ਡੋਰ ਹੈ, ਕਿੰਨੀ ਜਾਨਾਂ ਚਲੀ ਗਈਆਂ।
ਹਾਂਜੀ।
ਜਿਹੜੇ ਬੰਦੇ ਤੋਂ ਲਈ ਹੈ, ਕੀ ਨਾਮ ਕੀ ਸੀ ਉਹਦਾ?
ਉਹ ਸੜਕ 'ਤੇ ਤੁਰਿਆ ਜਾਂਦਾ ਵੇਚਦਾ ਸੀਗਾ ਜੀ, ਕਿੱਟ 'ਚ ਪਾ ਕੇ।
ਕੈਟ ਕੈਂਟਰ 'ਚ?
ਕਿੱਟ ਜਿਹੀ 'ਚ ਪਾ ਕੇ ਜੀ, ਕਿੱਟ 'ਚ, ਸਕੂਲੀ ਕਿੱਟ 'ਚ।
ਅੱਛਾ ਅੱਛਾ, ਕਿੱਟ। ਅੱਛਾ ਅੱਛਾ।
ਉਹਨੂੰ ਕਿਹਾ ਸੀ ਪੰਦਰਾਂ ਪੀਸ ਲੈਣੇ ਆ, ਪੰਜ ਸੌ ਦੀ ਲਾਈ ਉਹਨੇ।
ਕਿ ਕਿੰਨੇ ਦੀ ਪਈ ਹੈ ਤੁਹਾਨੂੰ ਡੋਰ ਇਹ? ਇੱਕ ਗੱਟੂ?
ਹਾਂਜੀ।
ਤੇ ਗਾਂ ਕਿੰਨੇ ਦੀ ਵੇਚੋਗੇ?
ਵੇਚਣ ਵਾਸਤੇ ਨਹੀਂ ਲੈਣੀ ਸੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਆਕਲ ਕੇ ਜੀ।
ਅਕਲੀਏ ਦੇ?
ਹਾਂਜੀ।
ਤੇ ਅਕਲੀਏ ਲੈ ਕੇ ਜਾਣੀ ਸੀ ਡੋਰ?
ਹਾਂਜੀ।
ਤੁਹਾਡੇ ਹੱਥ ਤੇ ਕੀ ਹੋਇਆ ਹੁਣ?
ਉਹ ਤਾਂ ਡੋਰ ਵੱਜੀ ਹੈ ਜੀ, ਉਹ ਕੱਢਦਿਆਂ ਤੋਂ।
ਤੇ ਇਹਦੇ- ਇਹ ਕਿੰਨੀ ਖਤਰਨਾਕ ਹੈ, ਤੁਹਾਨੂੰ ਪਤਾ ਹੀ ਹੈ ਨਾ? ਕਿੰਨੇ ਜਣੇ ਹੋ ਤੁਸੀਂ ਨਾਲ?
ਦੋ ਜਣੇ ਹੈ ਜੀ।
ਉਹ ਉਹ ਕਿੱਥੋਂ ਦਾ
ਇਹ ਬੁਰਜ ਮਹਿਮੇ ਦਾ ਜੀ।
ਹੈ?
ਬੁਰਜ ਮਹਿਮੇ ਦਾ।
ਬੁਰਜ ਮਹਿਮੇ ਦਾ ਤੁਹਾਡੇ ਨਾਲ ਕਿਵੇਂ ਹੈ?
ਮੇਰੇ ਯਾਰ ਦੋਸਤ ਹੈ ਜੀ।
ਅੱਛਾ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਏਐਸਆਈ ਬਲਜੀਤ ਸਿੰਘ ਜੀ।
ਹਾਂਜੀ ਸਰ ਜੀ, ਅੱਜ ਜਿਹੜੀ ਡੋਰ ਪਕੜੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਅੱਜ?
ਸਰ, ਇਹ ਸਾਡੀ ਪੀਸੀਆਰ ਪਾਰਟੀ ਮੌਕੇ ਤੇ ਸੀਗੀ, ਉਹਨਾਂ ਨੇ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕ ਲਿਆ ਸੀ। ਫਿਰ ਸਾਨੂੰ ਉਹਨਾਂ ਨੇ ਕਾਲ ਕਰਕੇ ਬੁਲਾਇਆ। ਇਹਨਾਂ ਕੋਲ ਪੰਦਰਾਂ ਗੁੱਟੇ ਚਾਈਨਾ ਡੋਰ ਖਤਰਨਾਕ ਜਿਹੜੀ ਹੈਗੀ ਉਹ ਰਿਕਵਰ ਹੋਈ ਹੈ। ਇਹ ਲਵਜੀਤ ਸਿੰਘ ਤੇ ਅਰੁਣ ਕੁਮਾਰ ਹੈਗੇ ਆ, ਆਕਲੇ ਦੇ ਆਕਲੀਆ ਤੇ ਬੁਰਜ ਮਹਿਮਾ ਦੇ ਦੋ ਜਗ੍ਹਾ ਦੇ ਰਹਿਣ ਵਾਲੇ ਆ ਇਹ।
ਸਰ, ਕਿੱਥੋਂ ਦੇ ਰਹਿਣ ਵਾਲੇ ਆ ਜੀ? ਤੇ ਕਿੱਥੋਂ ਲੈ ਕੇ ਆਏ ਸੀਗੇ ਡੋਰ?
ਇਹਨਾਂ ਨੇ ਜੀ ਦੱਸਿਆ ਵੀ ਕਿਸੇ ਚੱਲਦੇ ਫਿਰਦੇ ਵਿਅਕਤੀ ਜਸਪ੍ਰੀਤ ਸਿੰਘ ਨਾਂ ਦੇ ਬੰਦੇ ਤੋਂ ਲੈ ਕੇ ਆਏ ਸੀ, ਜਿਹਦਾ ਅਸੀਂ ਨਾਮ ਪਤਾ ਨਹੀਂ ਜਾਣਦੇ। ਉਹ ਸਾਨੂੰ ਬੈਗ ਦੇ ਵਿੱਚ, ਕਿੱਟ ਬੈਗ ਦੇ ਵਿੱਚ ਸਾਨੂੰ ਦੇ ਕੇ ਗਏ।
ਸਰ, ਇਹ ਤੋਂ ਬਾਅਦ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ?
ਇਹਨਾਂ ਤੇ ਪਰਚਾ ਹੋ ਗਿਆ ਜੀ, ਅਸੀਂ ਕਾਰਵਾਈ ਕਰ ਰਹੇ ਹਾਂ, ਲਿਖਤ ਪੜਤ ਕਰ ਰਹੇ ਹਾਂ ਆਪਦੀ। ਜੋ ਇਹਨਾਂ ਦੀ ਕਾਨੂੰਨ ਅਨੁਸਾਰ ਕਾਰਵਾਈ ਹੈਗੀ ਆ, ਉਹ ਅਮਲ 'ਚ ਲਿਆ ਕੇ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰ ਦਿੱਤਾ ਜਾਊ। ਧੰਨਵਾਦ।